ਮੈਂ ਅੱਜ। भगवान के घर पे देर है बट अंधेर नहीं, ਉਹ ਵਾਲਾ ਹਿਸਾਬ ਹੋ ਗਿਆ ਅੱਜ। Thank you Maini, thank you so much ਜੱਟਾ, ਸ਼ੁਕਰੀਆ ਯਾਰ। ਮੈਨੀ, ਮਨੀ ਗਨ ਹੀ ਮਾਰ ਯਾਰ, ਆਪਾਂ ਨੂੰ ਦੋ ਮਨੀ ਗੰਨਾਂ ਹੋਰ ਚਾਹੀਦੀਆਂ ਈ ਮੈਨੀ। Thank you Maini, thank you so much Maini, ਰੱਬ ਤੈਨੂੰ ਖੁਸ਼ ਰੱਖੇ ਮੈਨੀ। Thank you, thank you so much. Jaspreet, welcome. Thank you ਯਾਰ। ਹਾਲੇ ਮੈਨੀ ਕਹਿੰਦਾ ਮੈਨੂੰ ਨਹੀਂ ਆਂਦਾ ਖੇਡਣਾ, ਸਹੇਲੀ ਲੱਭ ਦੇ। ਜਿਹੜਾ ਤੂੰ ਨੇਪਾਲਣਾਂ ਵੱਲ ਜਾਨਾ ਏ ਨਾ, ਟਿਕ ਜਾ, ਟਿਕ ਜਾ, ਨੇਪਾਲਣਾਂ ਨੇ ਖਾ ਜਾਣਾ ਫਿਰ ਤੈਨੂੰ। ਦੀਪ, welcome. ਅੱਜ ਪੱਕਾ ਮੈਨੀ ਪੀ ਕੇ ਬੈਠਾ ਹੋਣਾ, ਮੈਨੀ ਪੀਤੀ ਹੋਈ ਹੈ ਨਾ, ਲਿਟਲ ਲਿਟਲ ਕੀਤਾ ਹੋਇਆ ਨਾ ਮੈਨੀ ਅੱਜ। ਗੁੱਜਰ, welcome. ਦੇਖਦੇ ਆ ਮੈਨੀ ਦਾ ਜਵਾਬ ਦੇਖਦੇ ਆ। ਮੈਨੀ ਪੱਕਾ ਕਹੂਗਾ ਹਾਂ, ਲਿਟਲ ਲਿਟਲ ਕੀਤੀ ਹੈ। ਲਿਟਲ ਲਿਟਲ ਜ਼ਿਆਦਾ ਜ਼ਿਆਦਾ ਤਾਂ ਨਹੀਂ ਹੋਈ ਮੈਨੀ? ਤੁਹਾਨੂੰ ਕਿੱਦਾਂ ਪਤਾ ਨੇਪਾਲਣ ਵੱਲ? ਪਤਾ ਚੱਲ ਜਾਂਦਾ ਮੈਨੀ। ਮੈਨੂੰ ਵੀ ਲੱਭ ਦੇ ਸਹੇਲੀ, ਮੈਂ ਵੀ ਇੱਕ ਗੰਨ ਭੇਜ ਦਿੰਨਾ ਏ। Harry happy, welcome. ਬਸ ਥੋੜੀ ਲਿਟਲ ਲਿਟਲ ਹੀ ਸੀਗੀ ਨਾ ਪੱਕਾ ਮੈਨੀ, ਜ਼ਿਆਦਾ ਤੇ ਨਹੀਂ ਸੀਗੀ। ਗੁਰਪ੍ਰਤਾਪ ਜੀ, ਸਤਿ ਸ਼੍ਰੀ ਅਕਾਲ। ਦੇਖ ਲਾ, ਥੋੜੀ ਤੋਂ ਕਿਤੇ ਜ਼ਿਆਦਾ ਤਾਂ ਨਹੀਂ ਹੋ ਗਈ ਸੀਗੀ? ਹਾਂ, ਉਹ ਸਵੀਟ ਹੋ ਹੋ ਕੇ ਹੀ ਖਾਂਦੀਆਂ ਨੇ ਚੰਗੀ ਤਰ੍ਹਾਂ ਫਿਰ। ਦੇਖ ਲਾ, ਫਿਰ ਹੱਥ ਲਾ ਲਾ ਵੇਖੇਗਾ। ਆਸ਼ੂ, ਮੈਨੂੰ ਪਹਿਲਾਂ ਦੱਸ ਦਿੰਦੀ, ਕਿਉਂ ਭੇਜਿਆ ਮੈਨੂੰ ਉਧਰ ਨੂੰ? ਤੂੰ ਮੈਨੂੰ ਰੋਕ ਨਹੀਂ ਤਾਂ ਸਕਦੀ ਸੀ ਮੇਰੀ ਸਹੇਲੀ ਹੋ ਕੇ? ਬੈਂਸ, thank you. Aman, thank you. Maini, thank you. ਬਚ ਕੇ ਰਹੀਂ ਭਾਈ, ਹੋਰ ਕੀ, ਬਚ ਜਾ ਜੇ ਬਚ ਹੁੰਦਾ ਏ। ਮੈਨੀ, ਮੈਨੀ, ਮੇਰੀ ਗੱਲ ਸੁਣ, ਡਬਲ ਦੇ ਵਿੱਚ ਮਨੀ ਗਨ ਮਾਰ ਦੇ ਮੈਨੀ।